ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਟਾਈਮ ਹੋ ਗਿਆ ਜੀ 7 ਦਾ ਮਾਰਨਿੰਗ ਦਾ। ਤੇ ਜਸ਼ਨ ਦਾ ਕੱਲ ਸੰਡੇ ਸੀ, ਕੰਮ ਕਰਿਆ ਨਹੀਂ, ਹੁਣ ਕਰੀ ਜਾਂਦਾ ਕੰਮ, ਥੋੜਾ ਜਿਹਾ ਰਹਿ ਗਿਆ। ਮੰਮੀ ਦਾ ਇੱਕ ਕਾਪੀ ਦਾ ਮੈਂ ਕਰ ਲਾਂ, ਮੈਂ ਕਿਹਾ ਚੱਲ ਕਰ ਲਾ, ਫਿਰ ਇਹਨੂੰ ਪਾਉਣੀ ਨਹਾਉਣ ਨੂੰ ਪਾਣੀ। ਤੇ ਆਟਾ ਉਟਾ ਗੁੰਨਿਆ ਇਹਦਾ, ਮੈਂ ਵਰਦੀ ਪ੍ਰੈਸ ਕਰ ਲਈ, ਚੰਗਾ ਹੋ ਗਿਆ ਪਹਿਲਾਂ। ਤੇ ਆਪਣੇ ਆਈ ਜਾਂਦਾ ਜੀ ਮੀਂਹ ਤੇ ਥੋੜੀ ਥੋੜੀ ਚੱਲੀ ਜਾਂਦੀ ਹਵਾ ਜੀ ਤੇ ਲਾਈਟ ਦਿੱਤੀ ਕੱਟ। ਤੇ ਤੁਹਾਨੂੰ ਮੈਂ ਦਿਖਾਵਾਂ, ਮਾੜਾ ਮਾੜਾ ਆਈ ਜਾਂਦਾ ਕਿ ਪੂਰਾ ਜ਼ੋਰ ਜੀ ਦਾ ਕੇ ਤਾਂ ਹਟ ਗਿਆ। ਆ ਦੇਖੋ, ਮਾੜਾ ਮਾੜਾ ਆਈ ਜਾਂਦਾ। ਚੱਕੀ ਜਾਂਦੇ ਜੀ ਕਣਕ ਦੇ ਗੱਟੇ ਜਿਹੜਾ ਬਾਹਰ ਪਏ ਸੀਗੇ। ਤੇ ਹੁਣ ਤਾਂ ਅਸੀਂ ਆਖਿਆ ਵੀ ਥੋੜਾ ਵੀ ਰੱਬ ਦਾ ਕੀ ਪਤਾ ਬਾਹਲਾ ਨਾ ਆ ਜੇ, ਤੇ ਟੀਨਾਂ ਥੱਲੇ ਧਰੀ ਜਾਂਦੇ ਆ। ਜਸ਼ਨ ਪੁੱਤ, ਕੀ ਦੀਂਦਾ ਹਨੇਰੇ ਚ? ਲਾਈਟ ਹੈ ਨਹੀਂ ਦੀਂਦਾ। ਦੇਖੋ, ਐਂ ਕੌਣ ਕੰਮ ਕਰਦਾ ਜੀ ਜਵਾਕ ਪੈ ਕੇ? ਆਪਣਾ ਜਸ਼ਨਾ ਕਰਦਾ। ਓਏ ਜਸ਼ਨ। ਲਓ ਜੀ, ਜਸ਼ਨਾ ਹੋ ਗਿਆ ਸਕੂਲ ਵਾਸਤੇ ਰੈਡੀ। ਹੁਣ ਵਗ ਜਾਓ, ਹੁਣ ਕਣੀਆਂ ਹੈ ਨਹੀਂ, ਫਿਰ ਭਿੱਜਦੇ ਜਾਓਗੇ।
ਇਹ ਤੇ ਪੁਰਾਣੀ ਹੈ।
ਪੁਰਾਣੀ ਹੈ, ਪੰਜਵੀਂ ਵਾਲੀ। ਚਲੋ ਜੀ ਜਾਓ, ਮੈਂ ਲਾਵਾਂ ਪੋਚੇ। ਨਾਲ ਹੀ ਜਾਣਗੀਆਂ ਤੁਹਾਡੇ। ਜੱਸੂ ਬਾਏ। ਲਓ ਜੀ, ਜਸ਼ਨ ਆਪਣਾ ਜਾਂਦਾ ਤੇ ਕਣੀਆਂ ਕੇਰਾ ਤਾਂ ਹੈ ਨਹੀਂ ਤੇ ਮੌਸਮ ਤਾਂ ਐ ਹੋਇਆ ਪਿਆ, ਦੇਖੋ ਪੂਰਾ ਰੱਬ ਆਇਆ ਦਾ ਵੀ ਹੁਣ ਵੀ ਆਇਆ, ਹੁਣ ਵੀ ਆਇਆ। ਲਓ ਜੀ, ਮੈਂ ਲਾ ਲਾਂ ਪੋਚੇ ਤੇ ਮੰਮੀ ਲਾ ਰਹੇ ਨੇ ਝਾੜੂ, ਜਿੰਨਾ ਜਿੰਨਾ ਸੁੱਕਿਆ ਉੱਥੇ ਉੱਥੇ। ਲਓ ਜੀ, ਕੱਪੜੇ ਧੋ ਕੇ ਪਾਤੇ, ਪੋਚੇ ਲਾਤੇ ਤੇ ਬਣਾ ਲਈ ਰੋਟੀ। ਤੇ ਪਰ ਰੱਬ ਕਿਣਮਣ ਕਿਣਮਣ ਕਰੀ ਜਾਂਦਾ ਹੈ, ਲੱਗਦਾ ਨਹੀਂ ਸੁੱਕਣ ਦੇਊਗਾ, ਲਾਉਣੇ ਪੈਣਗੇ। ਤੇ ਬਸ ਜੀ ਲੇਟੀ ਥੱਲੇ ਰਹਿ ਗਈਆਂ ਪਾਥੀਆਂ ਲਾਉਣ ਵਾਲੀਆਂ ਤੇ ਹੋਰ ਤਾਂ ਕਰ ਲਿਆ ਜੀ ਸਾਰਾ, ਬਸ ਭਾਂਡੇ ਭੁੰਡੇ ਮਾਂਜਾਂਗੇ। ਤੇ ਮੈਂ ਤੇ ਮੰਮੀ ਖਾ ਰਹੇ ਆ ਰੋਟੀ। ਤੇ ਜਸ਼ਨ ਦੇ ਡੈਡੀ ਨੂੰ ਫੋਨ ਕਰਿਆ, ਕਹਿੰਦੇ ਖੇਤ ਆ। ਮੈਂ ਕਿਹਾ ਆ ਜਾ ਰੋਟੀ ਖਾ ਲਾ, ਟਾਈਮ 9:30 ਹੋ ਗਏ। ਤੇ ਰੋਟੀ ਖਾ ਕੇ ਮੈਂ ਕਿਹਾ ਮੈਂ ਭਾਂਡੇ ਚੱਕਾਂ, ਕਣੀਆਂ ਦਾ ਕੀ ਪਤਾ ਕਦੋਂ ਲੈ ਪੈਣ।
ਅਸੀਂ ਤਾਂ ਚੁੱਲ੍ਹੇ ਤੇ ਪਕਾ ਲਈ ਕਣੀਆਂ ਅੱਜ।
ਕੜੀ ਨਾਲ ਤੇ ਗੰਢੇ ਨਾਲ ਖਾ ਲਓ ਰੋਟੀ, ਆ ਜਾਓ। ਲੱਸੀ।
ਫਿਰ ਚੀਰਨਾ ਗੰਢਾ ਕਈ ਲੈ ਲੈਂਦੀ।
ਚੀਰ ਲੂੰਗੀ ਚੱਲ ਮੈਂ।
ਮੈਂ ਤਾਂ ਹੱਥ ਤੇ ਐਂ ਟਿਕ ਜਾਂਦਾ ਸੀ ਸੌਖਾ।
ਖਾ ਲਓ ਜੀ ਰੋਟੀ, ਆ ਜਾਓ।
ਲੋ ਜੀ, ਕੰਮ ਧੰਦਾ ਆਪਾਂ ਨਿਬੇੜ ਲਿਆ ਸਾਰਾ ਤੇ ਨਹਾ ਧੋ ਕੇ ਹੋ ਗਏ ਆਪਾਂ ਰੈਡੀ। ਤੇ ਮੰਮੀ ਗਏ ਜੀ ਪਿੰਡ 'ਚ ਤੇ ਮੰਮੀ ਨੂੰ ਕੰਮ ਸੀਗਾ। ਤੇ ਮੈਂ ਆਪਦਾ ਸੂਟ, ਹੁਣ ਹੋ ਗਿਆ ਟਾਈਮ 1 ਵੱਜ ਗਿਆ ਹੁਣ। ਤੇ ਪਹਿਲਾਂ ਮੈਂ ਸੂਟ ਆਪਦਾ ਦੇਣ ਲੱਗ ਗਈ, ਇਹ ਨਾ ਭੀੜਾ ਹੋ ਗਿਆ ਥੋੜ੍ਹਾ ਜਿਹਾ, ਖੁੱਲ੍ਹਾ ਕਰਨਾ ਗਾ। ਦੇਖੋ ਜੀ, ਇਹ ਹੈ ਜੀ ਮੇਰਾ ਸੂਟ ਜਿਹੜਾ ਕਿ ਭੀੜਾ ਹੋ ਗਿਆ ਤੇ ਕੱਪੜਾ ਇਹ ਮੈਂ ਆਪ ਨਹੀਂ ਸਿਉਂਤਾ ਸੀ ਤੇ ਕੱਪੜਾ ਇਹਦੇ ਨਾਲ ਦਾ ਪਿਆ ਜੀ ਆ ਸੀਗਾ। ਤੇ ਬਸ ਸਾਈਡਾਂ ਤੋਂ ਖੁੱਲ੍ਹਾ ਕਰ ਲੂੰਗੀ ਸਿਉਣ ਮਾਰ ਕੇ। ਤੇ ਥੋੜ੍ਹੇ ਜਿਹੇ ਆਹ ਜਿਹੜੇ ਆਪਣੇ ਹੁੰਦੇ ਆਗੇ ਘੇਰਾ ਥੋੜ੍ਹਾ ਜਿਹਾ, ਇਹ ਵੀ ਭੀੜਾ ਜਿਹਾ ਹੋ ਗਿਆ ਕਿਉਂਕਿ ਆਹ ਲਾਈ ਸੀਗੀ ਆਪਾਂ ਲੈਸ ਜੀ ਤੇ ਇਹਨੇ ਕੱਪੜਾ ਕੁਛ ਖਿੱਚ ਲਿਆ ਤੇ ਤਾਂ ਕਰਕੇ ਫਿਰ ਥੋੜ੍ਹਾ ਥੋੜ੍ਹਾ ਇਹਦੇ ਨਾਲ ਲਾ ਦੂੰਗੀ, ਜੋੜ ਦੂੰਗੀ। ਤੇ ਇਹਨੂੰ ਮੈਂ ਕਰਦੀ ਹਾਂ ਜੀ ਖੁੱਲ੍ਹਾ ਤੇ ਬਸ ਫਿਰ ਆ ਜੂਗਾ ਆਪਣਾ ਜਸ਼ਨਾ, ਫਿਰ ਕਰਾਂਗੇ ਚਾਹ ਪਾਣੀ। ਤੇ ਬਸ ਜੀ ਇਹ ਉਧੇੜ ਕੇ ਹਟੀ ਆਂ ਤੇ ਫਿਰ ਮੈਂ ਕਿਹਾ ਚੱਲ ਨਹਾ ਆਵਾਂ, ਨਹਾ ਕੇ ਮੈਂ ਕਿਹਾ ਫਿਰ ਖੁੱਲ੍ਹਾ ਕਰਦੀ ਹਾਂ। ਤੇ ਚਲੋ ਜੀ ਆਪਾਂ ਕਰ ਲਈਏ ਆਪਣੇ ਸੂਟ ਦੀ ਸੈਟਿੰਗ ਤੇ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ ਤੇ ਮਿਲਦੇ ਆਪਾਂ ਤੁਹਾਨੂੰ ਹੁਣ ਕਰਾਂਗੇ 2 ਵਜੇ ਚਾਹ ਜਦੋਂ। ਲਓ ਜੀ, ਸੂਟ ਕਰ ਲਿਆ ਮੈਂ ਸੈੱਟ ਤੇ ਹੁਣ ਐਡਾ ਚੌੜਾ ਹੋ ਗਿਆ ਘੇਰਾ, ਪਹਿਲਾਂ ਬਹੁਤ ਥੋੜ੍ਹਾ ਥੋੜ੍ਹਾ ਸੀਗਾ। ਤੇ ਖਲਿਆਰਾ ਵੀ ਪਾਤਾ ਮਸ਼ੀਨ ਦਾ, ਇੰਨਾ ਖਲਿਆਰਾ ਪਾਤਾ, ਪ੍ਰੈਸ ਲਾਈ ਕਿਉਂਕਿ ਜਿਹੜੀਆਂ ਲੇੜਾਂ ਜਿਹੀਆਂ ਸੀ ਉਹ ਪ੍ਰੈਸ ਨਾਲ ਪ੍ਰੈਸ ਕਰਕੇ ਨੱਪੀਆਂ ਮਾੜੀਆਂ ਜਿਹੀਆਂ। ਤੇ ਲਓ ਜੀ, ਸੂਟ ਕਰ ਲਿਆ ਰੈਡੀ ਆਪਾਂ। ਤੇ ਹੁਣ ਬਸ ਪਾ ਕੇ ਦੇਖਣਾ ਵੀ ਖੁੱਲ੍ਹਾ ਹੋ ਗਿਆ ਸਹੀ, ਪੂਰਾ ਸਹੀ ਹੋ ਗਿਆ, ਜ਼ਿਆਦਾ ਖੁੱਲ੍ਹਾ ਵੀ ਨਾ ਹੋ ਗਿਆ ਹੋਵੇ। ਤੇ ਊਂ ਤਾਂ ਕਰਿਆ ਤਾਂ ਮੈਂ ਹਿਸਾਬ ਨਾਲ ਹੀ ਹੈ, ਉਹਦਾ ਹਿਸਾਬ ਜੇ ਨਹੀਂ ਕਰਿਆ ਜੀ, ਬਸ ਉਂਗਲ ਉਂਗਲ ਖੁੱਲ੍ਹਾ ਕਰਤਾ, ਅੱਧਾ ਅੱਧਾ ਇੰਚ। ਤੇ ਬਸ ਬਾਕੀ ਮੈਂ ਪਾ ਕੇ ਦੇਖਦੀ ਹਾਂ ਕਿਹੋ ਜਿਹਾ ਬਣਿਆ। ਤੇ ਬਾਕੀ ਵੱਜ ਗਏ ਜੀ 2, ਮੈਂ ਕਰਦੀ ਹਾਂ ਚਾਹ, ਨਾਲੇ ਆਜੂ ਆਪਣਾ ਜਸ਼ਨਾ। ਤੇ ਬਸ ਧਰਦੀ ਹਾਂ ਹੁਣ ਚਾਹ, ਚਾਹ ਉਬਲਦੇ ਕਰਦੇ ਉਹਨੇ ਪਾ ਕੇ ਦੇਖ ਲੂੰਗੀ। ਤੇ ਕਿਰਾਂ ਤਾਂ ਮਸ਼ੀਨ ਮਸ਼ੂਨ ਤੇ ਪ੍ਰੈਸ ਦੇ ਸਾਂਭ ਕੇ ਆਉਣੀ ਆ। ਤੇ ਲਓ ਜੀ, ਕਰ ਲਈਏ ਆਪਾਂ ਚਾਹ, ਮਿਲਦੇ ਆ ਫੇਰ। ਕਿਹਦਾ ਆ ਗਿਆ?
ਹੈਲੋ, ਆਉਣਾ, ਨੀਰਾ ਪਾਈ ਜਾਂਦਾ।
ਨੀਰਾ ਪਾਈ ਜਾਂਦਾ, ਦੇਖ ਗੱਪ ਮਾਰ, ਨੀਰਾ ਮੈਂ ਪਾਉਂਗੀ, ਨੀਰਾ ਪਾਈ ਜਾਂਦਾ। ਮੈਂ ਐ ਨਹੀਂ ਆਖਿਆ ਵੀ ਮੈਂ ਹਰਾ ਕੁਤਰਨਾ, ਨੀਰਾ ਪਾਈ ਜਾਂਦਾ। ਲਓ ਜੀ, ਪਸ਼ੂ ਖਾਣਗੇ ਹਰੀ ਹਰੀ ਮੱਕੀ ਅੱਜ। ਕੱਲ੍ਹ ਰੇਤਾ ਸੀ ਹਨਾ, ਉਹ ਅੱਜ ਧੋਤੀ ਗਈ ਮੀਂਹ ਨਾਲ।
ਹਾਂ।
ਅੱਜ ਹਰੀ ਹਰੀ ਨਿਕਲੇ। ਲਓ ਜੀ, ਮੈਂ ਪਾ ਲਾਂ ਤੂੜੀ, ਫਿਰ ਪਾਈਏ ਨੀਰਾ। ਲਓ ਜੀ, ਆਪਾਂ ਪਾਉਣ ਲੱਗ ਗਏ ਨੀਰਾ ਚਾਰਾ। ਪਸ਼ੂ ਜਿਹਾਂ ਨੂੰ ਹਰਾ ਪੈਣ ਲੱਗ ਗਿਆ ਨਾ, ਕੱਲ੍ਹ ਤਾਂ ਬਾਹਲਾ ਸਾਰਾ ਨੀਰਾ ਚੱਟ ਕਰ ਜਾਂਦੇ।
ਤੂੜੀ ਬਾਹਲੀ ਪਾਤੀ ਅੱਜ।
ਨਹੀਂ ਬਾਹਲੀ, ਰੱਜ ਲੈਣਗੇ।
ਕੱਲ੍ਹ ਨੂੰ ਥੋੜ੍ਹਾ ਜਿਹਾ ਵੱਧ ਵੱਢਾਂ। ਘਟ ਗਿਆ ਅੱਜ ਹਰਾ, ਥੋੜ੍ਹਾ ਵੱਢਿਆ।
ਇੱਕ ਥਾਬਾ ਹੋਰ ਵੱਢਿਆ ਹੁੰਦਾ ਨਾ, ਫਿਰ ਵਧੀਆ ਗੱਲ ਬਣ ਜਾਂਦੀ। ਜਾਂ ਤਾਂ ਹੋਰ ਪਾ ਦਿੰਦੇ।
ਨਾ ਨਾ, ਵਾਧੂ ਹੈ। ਕੱਲ੍ਹ ਨੂੰ ਤਾਂ ਜ਼ਿਆਦਾ ਹੀ ਅੱਜ ਹਰਾ।
ਹੂੰ।
ਲਓ ਜੀ, ਪਸ਼ੂ ਬੰਨ੍ਹ ਦਈਏ। ਲਓ ਜੀ, ਮੰਮੀ ਬਣਾਉਣਗੇ ਅੱਜ ਸਬਜ਼ੀ। ਆ ਜੀਰੇ ਨੇ ਤਾਂ ਆਪਣੀ ਕਿੰਨੀ ਬਚਤ ਕਰਤੀ ਹੈ ਨਾ।
ਹੋਰ ਹੋਰ ਆ ਜਾਣਾ ਭਾਈ।
ਹੂੰ। ਆਪਣੇ ਵੇਚਣ ਆਇਆ ਸੀ ਭਾਈ, ਆਪਾਂ ਲਿਆ ਸੀ ਮੰਮੀ 80 ਰੁਪਿਆਂ ਦਾ ਪੈਕਟ।
ਹਾਂ, 20 ਦਾ ਤਾਂ ਮੈਨੂੰ ਲਿਆ ਸੀ।
ਹੂੰ।
ਤੇ
80 ਦੇ ਲਿਆ ਸੀ।
100 ਨਹੀਂ ਦਿੱਤਾ ਸੀ ਉਹਨੂੰ?
ਹਾਂ, ਫਿਰ 80 ਫਿਰ 80 ਹੋ ਗਏ।
100 ਦਿੱਤਾ ਸੀ। ਹਾਂ, 80 ਦਾ ਲਿਆ।
ਹੂੰ।
ਨਹੀਂ, ਪੁੜੀ ਪੁੜੀ ਨਾਲ ਤਾਂ ਖੁੰਭਲ ਹੋ ਜਾਂਦੇ।
ਤੇ ਹੋਰ ਬਾਹਲੇ ਨਿਕਲਦਾ ਹੀ ਨਹੀਂ, ਜਮੀ ਭੋਰਾ ਆਉਂਦਾ।
ਨਾਲੇ ਨਿਕਲਦਾ ਕੁਛ ਨਹੀਂ।
ਆਪਾਂ ਨੂੰ ਦੇਖਣ ਵਾਲੇ ਆਂਹਦੇ ਹੋਣਗੇ ਕੱਦੂ ਖਾ ਖਾ ਹਰੇ ਹੋ ਜਾਣਗੇ।
ਉਹ ਸੱਚਾ ਕੱਦੂ ਚੱਲਣਗੇ।
ਹੂੰ।
ਹੋਰ ਕਾਹਦੀ ਆਹੀ ਦਾਲ ਆ।
ਮੰਮੀ, ਕੱਦੂ ਨੂੰ ਆਂਹਦੇ ਘੀਆ ਵੀ ਆਂਹਦੇ ਆ।
ਹੂੰ।
ਹਨਾ?
ਹਾਂ, ਬਾਗੜੀ ਆਂਹਦੇ ਹੋਣਗੇ।
ਪਤਾ ਨਹੀਂ ਕੌਣ ਆਂਹਦੇ, ਮੈਂ ਸੁਣਿਆ ਸੀ ਘੀਆ। ਘੀਏ ਦੀ ਸਬਜ਼ੀ ਬਣਾਈ ਘੀਏ ਦੀ।
ਕੀ ਆਹਨੂੰ ਆਂਹਦੇ ਨਾ?
ਹੂੰ।
ਮਤੀਰੀਆਂ ਨੂੰ।
ਹੈਂ?
ਤੀਰਕਾਂ ਨੂੰ ਆਂਹਦੇ ਆ।
ਪਤਾ ਨਹੀਂ ਭਾਈ।
ਬਾਗੜੀ ਆਂਹਦੇ ਉਹਨੂੰ। ਕਾਕਾ ਲੈ ਜੀ ਸਬਜ਼ੀ।
ਹੂੰ।
ਲਓ ਜੀ, ਸਬਜ਼ੀ ਅੱਜ ਮੰਮੀ ਨੇ ਬਣਾਤੀ, ਮੈਂ ਜਸ਼ਨ ਦੀ ਵਰਦੀ ਵੁਰਦੀ ਧੋਣ ਲੱਗ ਗਈ ਤੇ ਕੱਲ੍ਹ ਨੂੰ ਫਿਰ ਪਾ ਕੇ ਜਾਣੀ ਹੈ ਮੰਗਲਵਾਰ। 2 ਦਿਨ ਤਾਂ ਇਹੀ ਪਾਉਂਦਾ ਨੀਲੀ ਵਰਦੀ ਤੇ ਇੱਕ ਦਿਨ ਹੁੰਦੀ ਹੈਗੀ ਚਿੱਟੀ, ਬੁੱਧਵਾਰ ਤੇ ਸ਼ਨੀਵਾਰ 2 ਦਿਨ ਹੁੰਦੀ ਆ। ਤੇ ਧੋ ਕੇ ਪਾਤੀ, ਮੰਮੀ ਕਹਿੰਦੇ ਚੱਲ ਸਬਜ਼ੀ ਨੂੰ ਮੈਂ ਲਾ ਦਿੰਦੀ ਹਾਂ ਤੜਕਾ। ਤੇ ਕਮੈਂਟਾਂ ਦੇ ਵਿੱਚ ਇੱਕ ਭੈਣ ਪੁੱਛਦੀ ਸੀ ਕਿ ਤੁਹਾਡਾ ਪੇਕਾ ਪਿੰਡ ਕਿਹੜਾ ਹੈ? ਮੇਰਾ ਪੇਕਾ ਪਿੰਡ ਹੈ ਜੀ ਕਾਲਾਂ ਵਾਲੀ, ਜਿਹੜਾ ਕਿ ਸਾਡੇ ਪਿੰਡ ਔਡਾਂ ਦੇ ਜਮਾਂ 10 ਕਿਲੋਮੀਟਰ ਦੂਰ ਹੀ ਹੈ, ਨਾਲ ਹੀ ਹੈ। ਅੱਗੇ ਮੰਮੀ ਆਖ ਦਿੰਦਾ ਚੁੱਲ੍ਹੇ ਦੇ ਵੱਟੇ ਨਾਲ ਤਾਂ ਹੈਗਾ।
ਚਕੇਰੀਆਂ ਤੇ ਆ ਔਡਾਂ ਤੇ ਚਕੇਰੀਆਂ ਤੇ ਗਾਂ।
ਹਾਂ, ਜਿਵੇਂ ਸਾਡਾ ਪਿੰਡ ਔਡਾਂ, ਵਿਚਾਲੇ ਸਾਰਿਆਂ 'ਚ ਚਕੇਰੀਆਂ ਹੀ ਆਉਂਦਾ, ਚਕੇਰੀਆਂ ਤੇ ਕਾਲੇ ਵਾਲੀ 10 ਹੀ ਕਿਲੋਮੀਟਰ ਦੂਰ ਹੈ। ਤੇ ਬਸ ਹੁਣ ਸਾਰਾ ਤੂੜੀ ਤੰਦ ਸਾਂਭਤਾ, ਕਣਕ ਦਿੱਤੀ ਸਾਂਭ, ਤੇ ਬਸ ਹੁਣ ਜਾਵਾਂਗੇ, ਮਿਲ ਕੇ ਆਵਾਂਗੇ ਤੇ ਫਿਰ ਤੁਹਾਨੂੰ ਉੱਥੇ ਜਾ ਕੇ ਸਭ ਮਿਲਾਵਾਂਗੇ ਮੇਰੇ ਭਰਾ ਨਾਲ, ਭਰਜਾਈ ਨਾਲ, ਡੈਡੀ ਨਾਲ। ਤੇ ਚਲੋ ਜੀ, ਮੇਰਾ ਪੇਕਾ ਪਿੰਡ ਹੈ ਜੀ ਕਾਲਾਂ ਵਾਲੀ, ਕਾਲਿਆਂ ਵਾਲੀ ਕਹਿ ਦਿੰਦੇ ਉਹ ਤਾਂ ਕਾਲਿਆਂ ਵਾਲੀ, ਉਹ ਕਾਲਾਂ ਵਾਲੀ ਹੈ, ਕਾਲਾਂ ਵਾਲੀ। ਚਲੋ ਜੀ, ਬਸ ਹੁਣ ਮੰਮੀ ਨੇ ਬਣਾਤੀ ਸਬਜ਼ੀ ਤੇ ਹੁਣ ਮੰਮੀ ਦੇਖ ਲੈਣਗੇ ਸਬਜ਼ੀ ਤੇ ਮੈਂ ਕੱਢ ਕੇ ਲਿਆਉਣੀ ਹੈ ਧਾਰ। ਬਸ ਆਈਂ ਆਪਣੇ ਕੰਮ ਚੱਲੀ ਜਾਣਗੇ। ਲਓ ਜੀ, ਦੁੱਧ ਗਰਮ ਹੋ ਗਿਆ, ਦੁੱਧ ਕੜ੍ਹੀ ਜਾਂਦਾ ਆਪਣਾ ਤੇ ਰਿੜਕਣੀ ਵਾਲਾ ਦੁੱਧ ਆਪਾਂ ਦਿੱਤਾ ਧਰ, ਕਿਉਂਕਿ ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਹੈ ਤੇ ਇਸ ਲਈ ਮੈਂ ਅੰਦਰ ਮਾੜਾ ਜਦੋਂ ਕੁਛ ਨਿੱਘਾ ਜਿਹਾ ਹੋਵੇ ਉਦੋਂ ਦੇਵਾਂਗੇ ਢੱਕ। ਤੇ ਮੈਂ ਗੁੰਨਣ ਲੱਗ ਗਈ ਹਾਂ ਜੀ ਆਟਾ, ਗੁੰਨਣ ਨਹੀਂ ਮਤਲਬ ਛਾਣ ਰਹੀ ਹਾਂ, ਮੈਂ ਛਾਨਣ ਲੱਗ ਗਈ ਹਾਂ ਆਟਾ ਤੇ ਬਸ ਹੁਣ ਗੁੰਨਦੇ ਹਾਂ ਆਟਾ। ਲਓ ਜੀ, ਹਜੇ ਆਪਾਂ ਕੱਦੂ ਦੀ ਸਬਜ਼ੀ 'ਚ ਦੁੱਧ ਪਾਇਆ ਤੇ ਇਹਨੂੰ ਲਵਾਉਣਾ ਸੇਕ ਹਜੇ, ਤੇ ਆਪਾਂ ਪਹਿਲਾਂ ਗੁੰਨਾਂਗੇ ਆਟਾ।
ਲੋ ਜੀ, ਸਮਾਨ ਕਰ ਲਿਆ ਰੈਡੀ ਆਪਾਂ ਤੇ ਗੁੰਨ ਲਿਆ ਆਟਾ। ਲੋ ਜੀ, ਸਮਾਨ ਸਾਰਾ ਹੋ ਗਿਆ ਰੈਡੀ ਤੇ ਬਸ ਲੱਗਦੇ ਆ ਆਪਾਂ ਰੋਟੀਆਂ ਦਾਲ ਨੂੰ, ਸਬਜ਼ੀ ਨੂੰ ਲਵਾ ਕੇ ਸੇਕ। ਤੇ ਚਲੋ ਜੀ, ਪਕਾ ਲਈਏ ਰੋਟੀ ਆਪਾਂ। ਮਿਲਦੇ ਹਾਂ ਆਪਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਕਰਿਓ ਲਾਈਕ, ਸੋਹਣੇ ਸੋਹਣੇ ਕਰਿਓ ਕਮੈਂਟ ਜੀ। ਤੇ ਹੱਸਦੇ ਰਹੋ, ਬਸਦੇ ਰਹੋ ਜੀ, ਸਾਡੀਆਂ ਵੀਡੀਓ ਦੇਖਦੇ ਰਹੋ ਜੀ। Bye bye.